ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ Sri Fatehgarh Sahib ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਆਇਆ, ਸਜਦਾ ਕਰਨ ਆਇਆ। ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ, ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ ਔਰ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜ਼ੁਲਮ ਨੂੰ ਝੱਲਿਆ। ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ, ਹੁਣ ਤਾਂ ਖਤਮ ਹੋ ਜਾਂਦੀ ਹੈ, ਪਹਿਲੇ 20 ਨੂੰ, 20 ਨੂੰ ਜਾਂ 1 ਨੂੰ, ਉਸ ਵੇਲੇ ਚੱਲ ਰਹੀ ਸੀ। ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ ਤੇ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ, ਅੱਧੇ ਘੰਟੇ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ, ਤਾਂ ਕਿ ਜੇ ਫਿਊਚਰ ਦੇ ਵਿੱਚ ਕਦੇ 27 ਤਰੀਕ ਨੂੰ, 26 ਤਰੀਕ ਨੂੰ ਚੱਲਦੀ ਹੋਈ ਪਾਰਲੀਮੈਂਟ, ਤਾਂ ਉਹ ਸ਼ਰਧਾਂਜਲੀ ਰਿਕਾਰਡ ਤੇ ਹੈ ਤਾਂ ਉਹ ਦੇਣੀ ਪਊਗੀ ਉਸ ਦਿਨ। ਸੋ ਸਾਡੇ ਗੁਰੂਆਂ ਨੇ ਸਾਡੇ ਸਰਬੰਸ ਵਾਰੇ ਨੇ ਔਰ ਉਹਨਾਂ ਦੀਆਂ ਸਿੱਖਿਆਵਾਂ ਸੀ ਕਿ ਗਰੀਬਾਂ ਦੇ ਨਾਲ ਖੜੋ, ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਮੋਟੀ ਸੇਵਾ ਮੇਰੀ ਲਾਈ ਹੋਈ ਹੈ ਪੰਜਾਬ ਵਾਸਤੇ, ਮੈਂ ਵੀ ਹਰ ਵਕਤ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਜਿੰਨਾ ਵੀ ਮੌਕਾ ਦਿੱਤਾ, ਮੈਨੂੰ ਬਲ ਬਖਸ਼ੀ, ਸਮੱਤ ਬਖਸ਼ੀ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਮੈਂ ਜਿਹੜਾ ਉਹ ਕੰਮ ਕਰ ਸਕਾਂ।
ਬੋਲੇ ਸੋ ਨਿਹਾਲ।